ਆਓ ਗੁਰੂ ਪਿਆਰਿਓ, ਅੱਜ ਦਾ ਜਿਹੜਾ ਦਿਹਾੜਾ ਹੈ ਆਪਾਂ ਪਵਿੱਤਰ ਦਿਹਾੜਾ, ਸੰਗਰਾਂਦ ਦੇ ਦਿਹਾੜੇ ਨੂੰ ਅਸੀਂ ਆਮ ਕੀ ਬੋਲਦੇ ਹਾਂ? ਪਵਿੱਤਰ ਦਿਹਾੜਾ, ਸੰਗਰਾਂਦ ਹੋਵੇ, ਪੁੰਨਿਆ ਹੋਵੇ, ਮੱਸਿਆ ਹੋਵੇ, ਉਹ ਦਿਹਾੜੇ ਜਿਨ੍ਹਾਂ ਦਾ ਸਾਡਾ ਪੰਥ ਨਾਲ ਕੋਈ ਸੰਬੰਧ ਨਹੀਂ, ਪਰ ਅਨਾਉਂਸਮੈਂਟਾਂ ਕੀ ਸੁਣਦੇ ਆਪਾਂ? ਸੁਣਦੇ ਆ ਨਾ ਜੀ, ਸਾਰੇ ਗੁਰੂ ਘਰਾਂ 'ਚ ਕਾਹਦੀਆਂ ਅਨਾਉਂਸਮੈਂਟਾਂ ਹੁੰਦੀਆਂ? ਆਓ ਗੁਰੂ ਪਿਆਰ ਵਾਲਿਓ, ਅੱਜ ਪਵਿੱਤਰ ਦਿਹਾੜਾ ਹੈ। ਜੇ ਸਾਡੇ ਤੋਂ ਜਾਗਦੇ ਬੰਦੇ ਨੇ, ਕਿਸੇ ਬੱਚੇ ਨੇ, ਪੜ੍ਹਨ ਵਾਲੇ ਨੇ ਸਾਨੂੰ ਇਹ ਪੁੱਛ ਲਿਆ ਵੀ ਬਾਬਾ ਜੀ, ਜਿਹੜਾ ਕੱਲ੍ਹ ਰਾਤ ਦਿਹਾੜਾ ਲੰਘਿਆ ਪਿਛਲਾ ਜਾਂ ਕੱਲ੍ਹ ਆਏਗਾ, ਉਹ ਮੈਲਾ ਹੋਏਗਾ? ਤੇ ਨਾਲੇ ਅਸੀਂ 12 ਮਾਹ ਵਾਲੇ ਦਿਨ ਹੀ ਸਾਰੇ ਗੁਰਦੁਆਰਿਆਂ 'ਚ ਸਾਰੇ ਗਿਆਨੀ ਕਥਾ ਕੀ ਕਰਦੇ ਆ? ਮਾਹ ਦਿਵਸ ਮੂਰਤ ਭਲੇ ਜਿਸ ਕੋ ਨਜ਼ਰ ਕਰੇ। ਵੀ ਸਾਰੇ ਦਿਨ ਭਲੇ ਨੇ, ਸਭ ਨਗਰੀ ਮੈਂ ਏਕੋ ਰਾਜਾ, ਸਭੈ ਪਵਿੱਤਰ ਥਾਵਾਂ। ਇਸੇ ਤਰ੍ਹਾਂ ਸਾਰੇ ਦਿਨ ਭਲੇ ਨੇ, ਸਾਰੀਆਂ ਥਾਵਾਂ ਚੰਗੀਆਂ ਨੇ, ਕੋਈ ਦਿਨ ਮਾੜਾ ਨਹੀਂ, ਕੋਈ ਮਹੀਨਾ ਮਾੜਾ ਨਹੀਂ। ਅਸੀਂ ਗੱਲ ਆਹ ਕਰਦੇ ਹਾਂ। ਵੇਖ ਦੂਸਰੇ ਪਾਸੇ ਫਿਰ ਅਸੀਂ ਹੋਕੇ ਕਾਹਦੇ ਦਿੰਨੇ ਆ? ਆਓ ਗੁਰੂ ਪਿਆਰ ਵਾਲਿਓ, ਅੱਜ ਪਵਿੱਤਰ ਦਿਹਾੜਾ ਹੈ। ਇਹ ਦਿਹਾੜਾ ਕਿਸੇ ਲਈ ਪਵਿੱਤਰ ਹੈ ਤੇ ਕਿਸੇ ਲਈ ਮਾੜਾ ਹੈ। ਕਿਸੇ ਦੇ ਜੰਮਿਆ, ਕਿਸੇ ਦੇ ਅੱਜ ਮਰਿਆ, ਕਿਸੇ ਦੇ ਵਿਆਹ, ਕਿਸੇ ਦਾ ਐਕਸੀਡੈਂਟ ਆ, ਕੋਈ ਬਿਮਾਰ ਹੈ, ਕੋਈ ਤੰਦਰੁਸਤ ਹੈ। ਇਹ ਦਿਹਾੜੇ ਸਦਾ ਇੱਕ।